ਹਲਕਾ ਭਦੌੜ ਦੇ ਪਿੰਡ ਉਗੋਕੇ ਵਿਖੇ ਨੌਜਵਾਨ ਨੇ ਗਰੀਬੀ ਅਤੇ ਕਰਜ਼ੇ ਕਾਰਨ ਫਾਹਾ ਲਾ ਕੇ ਕੀਤੀ ਖੁਦਕੁਸ਼ੀ। ਪੱਚੀ ਸਾਲਾ ਮ੍ਰਿਤਕ ਨੌਜਵਾਨ ਬੱਕਰੀਆਂ ਚਾਰ ਕੇ ਕਰਦਾ ਸੀ ਪਰਿਵਾਰ ਦਾ ਗੁਜ਼ਾਰਾ। ਪਿੰਡ ਵਿੱਚ ਦਰਖਤ ਨਾਲ ਫਾਹਾ ਲਾ ਕੇ ਕੀਤੀ ਖੁਦਕੁਸ਼ੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ। ਹਲਕਾ ਭਦੌੜ ਦੇ ਵਿਧਾਇਕ ਲਾਭ ਸਿੰਘ ਉਗੋਕੇ ਦਾ ਪਿੰਡ ਹੈ ਪਿੰਡ ਉਗੋਕੇ, ਜਿੱਥੇ ਨੌਜਵਾਨ ਵੱਲੋਂ ਆਤਮ ਹੱਤਿਆ ਕੀਤੀ ਗਈ ਹੈ। ਪੁਲਿਸ ਥਾਣਾ ਸੈਨਾ ਵੱਲੋਂ ਮ੍ਰਿਤਕ ਦੀ ਮਾਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਕੀਤਾ ਗਿਆ ਦਰਜ ਅਤੇ ਲਾਸ਼ ਨੂੰ ਵਾਰਸਾਂ ਹਵਾਲੇ ਕਰ ਦਿੱਤਾ ਗਿਆ ਹੈ।
ਸ਼ੋਰਟ ਕਰਨਾ ਜੀ।
ਜ਼ਿਲ੍ਹਾ ਬਰਨਾਲਾ ਦੇ ਵਿਧਾਨ ਸਭਾ ਹਲਕਾ ਭਦੌੜ ਦੇ ਪਿੰਡ ਉਗੋਕੇ ਦੇ ਪੱਚੀ ਸਾਲਾ ਨੌਜਵਾਨ ਵੱਲੋਂ ਦਰਖਤ ਨਾਲ ਫਾਹਾ ਲਾ ਕੇ ਖੁਦਕੁਸ਼ੀ ਕਰ ਲਈ ਗਈ ਹੈ। ਮ੍ਰਿਤਕ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਜੋ ਬੱਕਰੀਆਂ ਚਾਰ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਮ੍ਰਿਤਕ ਆਪਣੇ ਪਿਤਾ ਅਤੇ ਛੋਟੇ ਭਰਾ ਸਮੇਤ ਆਪਣੀ ਮਾਤਾ ਦੇ ਗੁਜ਼ਾਰੇ ਲਈ ਦਿਨ ਰਾਤ ਮਿਹਨਤ ਕਰਦਾ ਸੀ। ਮ੍ਰਿਤਕ ਦੇ ਪਰਿਵਾਰ ਵੱਲੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਮ੍ਰਿਤਕ ਦੇ ਸਿਰ ਉੱਪਰ ਕਰਜ਼ਾ ਸੀ, ਜੋ ਪਿਛਲੇ ਕਈ ਦਿਨਾਂ ਤੋਂ ਮਾਨਸਿਕ ਤੌਰ ਤੇ ਅਤੀ ਗਰੀਬੀ ਅਤੇ ਕਰਜ਼ੇ ਕਾਰਨ ਪਰੇਸ਼ਾਨ ਸੀ, ਜਿਸ ਵੱਲੋਂ ਇਹ ਖੌਫਨਾਕ ਕਦਮ ਚੱਕਿਆ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਜਦੋਂ ਐਸਐਚਓ ਸੈਨਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਦੁਪਹਿਰ ਇੱਕ ਵਜੇ ਦੇ ਕਰੀਬ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਕ ਨੌਜਵਾਨ ਨੇ ਫਾਹਾ ਲਾ ਕੇ ਖੁਦਕੁਸ਼ੀ ਕਰ ਲਈ ਹੈ। ਮ੍ਰਿਤਕ ਦੀ ਪਹਿਚਾਣ ਜਗਸੀਰ ਨਾਮ ਦੇ ਮੁੰਡੇ ਦੇ ਰੂਪ ਵਿੱਚ ਹੋਈ ਹੈ। ਮ੍ਰਿਤਕ ਦੇ ਪਰਿਵਾਰ ਦੇ ਹਾਲਾਤ ਗਰੀਬੀ ਵਾਲੇ ਹਨ। ਮ੍ਰਿਤਕ ਦੀ ਮਾਤਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਤਹਿਤ ਪੁਲਿਸ ਕਾਰਵਾਈ ਕਰਕੇ ਮ੍ਰਿਤਕ ਦਾ ਪੋਸਟਮਾਰਟਮ ਕਰਵਾਇਆ ਗਿਆ ਹੈ ਅਤੇ ਲਾਸ਼ ਵਾਰਸਾਂ ਹਵਾਲੇ ਕਰ ਦਿੱਤੀ ਗਈ ਹੈ। ਸਰ, ਅੱਜ ਇੱਕ ਉਗੋਕੇ 'ਚ ਮਾਮਲਾ ਸਾਹਮਣੇ ਆਇਆ ਹੈਗਾ, ਕੀ ਮਾਮਲਾ ਹੈਗਾ, ਕੀ ਕਹਿਣਾ?
ਤੇ ਸਾਨੂੰ ਅੱਜ ਇੱਕ ਦੁਪਹਿਰੇ ਇੱਕ ਵਜੇ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਇੱਕ ਬੰਦੇ ਨੇ ਇੱਥੇ ਅ, ਫਾਹਾ ਲਾ ਲਿਆ। ਤਾਂ ਜਦੋਂ ਮੌਕੇ ਤੇ ਪਹੁੰਚੇ ਸੀ ਤਾਂ ਉੱਥੇ ਦੇਖਿਆ ਵੀ ਇੱਕ ਜਗਸੀਰ ਸਿੰਘ ਸੀਰਾ ਪੁੱਤਰ ਗੁਰਦੀਪ ਸਿੰਘ ਅ, ਵਾਸੀ ਉਗੋਕੇ ਦਾ ਹੈਗਾ ਅਮ, ਬੱਚਾ ਸੀਗਾ ਇਹ, ਉਮਰ ਇਹਦੀ ਪੱਚੀ ਕੁ ਸਾਲ ਹੈ ਤੇ ਇਹ ਕਾਫੀ ਅ, ਘਰ ਦੇ ਹਾਲਾਤਾਂ ਤੋਂ ਤੰਗ ਪਰੇਸ਼ਾਨ ਰਹਿੰਦਾ ਸੀ, ਕਾਫੀ ਗਰੀਬ ਪਰਿਵਾਰ ਨਾਲ ਅ, ਤਾਲੁਕ ਰੱਖਦਾ ਸੀਗਾ ਇਹ। ਤੇ ਜਦੋਂ ਇਹਦੀ ਮਾਤਾ ਤੋਂ ਪੁੱਛਿਆ ਗਿਆ ਤਾਂ ਮਾਂ ਨੇ ਵੀ ਇਹੀ ਦੱਸਿਆ ਔਰ ਆਸ-ਪਾਸ ਜੋ ਲੋਕਾਂ ਨੇ ਵੀ ਇਹੀ ਦੱਸਿਆ ਵੀ ਇਹ ਥੋੜਾ ਡਿਪਰੈਸ਼ਨ 'ਚ ਰਹਿੰਦਾ ਸੀ ਵੀ ਆਪਦੀ ਗਰੀਬੀ ਨੂੰ ਲੈ ਕੇ, ਤੇ ਅੱਜ ਉਹਨੇ ਉੱਥੇ ਦਰਖਤ ਨਾਲ ਅ, ਲੋਈ ਨਾਲ ਫਾਹਾ ਲਿਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਇਸ ਮਾਮਲੇ 'ਚ?
ਆ ਉਹ
ਹਾਂਜੀ, ਕੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਮਾਮਲੇ ਵਿੱਚ?
ਹਾਂ, ਉਹਦੀ ਮਾਤਾ ਦੇ ਬਿਆਨਾਂ ਦੇ ਉੱਤੇ ਅ, ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਤੇ ਜਿਹੜੀ ਬਾਡੀ ਹੈ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ।
ਜੀ ਕੀ ਨਾਮ ਹੈ ਜੀ? ਅਹ ਕੀ ਆਪਣੇ ਪਿੰਡ ਵਾਕਾ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਪਿੰਡ ਉਗੋਕੇ ਜ਼ਿਲ੍ਹਾ ਬਰਨਾਲਾ ਵਿੱਚ ਵਾਕਾ ਹੋਇਆ ਜੀ ਅਤੇ ਜਗਸੀਰ ਸਿੰਘ ਪੁੱਤਰ ਗੁਰਦੀਪ ਸਿੰਘ ਸੀ ਇਹ, ਜਿਹਨਾਂ ਨੇ ਸੁਸਾਈਡ ਕੀਤਾ ਗਾ ਅਤੇ ਬੱਕਰੀਆਂ ਰੱਖੀਆਂ ਹੋਈਆਂ ਸੀ, ਕੋਈ ਲੈਣ ਦੇਣ ਸੀਗਾ, ਉਹਦੇ ਸਬੰਧ ਵਿੱਚ ਬੰਦੇ ਨੇ ਸੁਸਾਈਡ ਕਰ ਲਿਆ ਕਿ ਉਹ ਕਰਜ਼ੇ ਤੰਗ ਆ ਕੇ ਕੀਤਾ, ਜੋ ਕੀਤਾ ਨੇ ਸੁਸਾਈਡ ਕਰਜ਼ੇ ਤੰਗ ਆ ਕੇ ਕੀਤਾ ਗਾ।
ਹਾਂਜੀ। ਅਹ ਉਮਰ ਕਿੰਨੀ ਕੁ ਸੀਗੀ ਜੀ ਉਸਦੀ?
ਪੱਚੀ ਐਸਟੀਮੇਟ ਪੱਚੀ ਸਾਲ ਸੀ।
ਪਰਿਵਾਰ ਵਿੱਚ ਕੌਣ ਕੌਣ ਹੈ ਜੀ?
ਇਹ ਦੋ ਭਰਾ ਨੇ ਅਤੇ ਇੱਕ ਮਾਤਾ ਗੀ ਅਤੇ ਡੈਡੀ ਇਹਨਾਂ ਦੇ ਹੈ ਨਹੀਂ ਗੇ, ਉਹ ਦਿਮਾਗੀ ਅਪਸੈਟ ਜੀ ਘਰੋਂ ਚਲੇ ਗਏ ਸੀਗੇ।
ਠੀਕ।